ਇੰਟਰਨੈਟ ਤੇ ਮੈਂ ਦੇਖਦਾ ਕਿ ਵਾਰੀ ਬਹੁਤ ਬੰਦੇ ਬਹੁਤ ਭੰਡੀ ਕਰਦੇ ਆਂ ਜਾਂਦਾ ਹੋ ਸਫਲ ਹੋ ਜਾਂਦੇ ਆਂ ਸ਼ਹਿਤਾਂ ਕਰਦੇ ਆਂ ਜਾਂ ਫਿਰ ਉਹਨਾਂ ਦੀ ਹਰਕਤ ਐ ਇਸ ਕਦਰ ਹੋਣੀ ਐ ਕਿ ਉਹ ਆਊਟ ਹੋ ਜਾਂਦੇ ਆਂ ਕਿਸੇ ਵੀ ਖੇਤੇ ਜੇ ਤੁਸੀਂ ਅੱਛਾ ਕੰਮ ਜਾਣਦੇ ਹੋ ਜਾਂ ਕਰਦੇ ਹੋ ਜਾਂ ਤੁਸੀਂ ਇਮਾਨਦਾਰ ਹੋ ਤੇ ਤੁਹਾਨੂੰ ਕੰਮ ਮਿਲਦਾ ਹੈ ਜੇ ਤੁਹਾਡਾ ਕੰਮ ਰਿਪੀਟ ਨਹੀਂ ਹੋ ਰਿਹਾ ਅੱਛੇ ਹੋਣ ਦੇ ਵਾਸਤੇ ਤਾਂ ਤੁਸੀਂ ਆਪਣੇ ਆਪ ਦਾ ਵੀ ਮੁਲਾਂਕਣ ਕਰੋ ਇੱਕ ਇੰਡਸਟਰੀ ਦੀ ਨ ਇੱਕ ਖਾਸੀਅਤ ਹੈਗੀ ਐ ਜਿਹੜੇ ਚੁਗਲ ਪ੍ਰਵਿਰਤੀ ਦੇ ਲੋਕ ਹੁੰਦੇ ਹਨ ਉਹਨਾਂ ਨੂੰ ਬਹੁਤਾ ਚਿਰ ਕੰਮ ਨਹੀਂ ਮਿਲਦਾ ਕੋਸ਼ਿਸ਼ ਕਰੋ ਕਿ ਜਿੱਥੇ ਕੰਮ ਕਰ ਲੈ ਜਿੱਥੇ ਗੱਲ ਕਰ ਲਈ ਜਾਂ ਸੁਣ ਲਈ ਉਹਨੂੰ ਉੱਥੇ ਛੱਡ ਦਿਓ ਕਿਉਂਕਿ ਇਹ ਤਾਂ ਟ੍ਰੈਵਲ ਕਰਦੀ ਹੈ ਕਰ ਤੁਸੀਂ ਕੁਝ ਵੀ ਬੋਲੋਗੇ ਕਦੇ ਨਾ ਕਦੇ ਇੱਕ ਦੂਜੇ ਨੂੰ ਖਬਰ ਹੋ ਜਾਵੇ ਅਸੀਂ ਪਹਿਲਾਂ ਹਾਸ਼ਰ ਬਣਾਈ ਸੀ ਤੇ ਮੈਂ ਉਹਦੇ ਵਿੱਚ ਕਿੰਨੇ ਬੰਦੇ ਨੂੰ ਕੰਮ ਦਿੱਤਾ ਸਾਰੇ ਨਵੇਂ ਸੀ ਫਿਰ ਹਾਸ਼ਰ ਤੋਂ ਬਾਅਦ ਇੱਕ ਮਹੀਨੇ ਉਹਦੇ ਵਿੱਚ ਕੋਈ ਰਿਪੀਟ ਸੀ ਸਾਰੇ ਨਵੇਂ ਸੀ फिर देसी फिर हिटलर सारे बाज़, फिर अलग बनजारा चल्गे इस फिल्म च फिर सारे अलग सो कोशिश यह है भी नवे बच्चों पहले तो आप आपू सची सुची दे लो और हार्ड वर्क करोड़ नौजवान ने अपना करियर बनाने नौजवान बना चाहते हैं ਉਹ ਕੋਸ਼ਿਸ਼ ਕਰਿਆ ਕਰ ਆਪ ਦਾ ਅੱਛਾ ਪ੍ਰੋਫਾਈਲ ਬਣਾਉਣ ਜਿਹੜੇ ਨੌਜਵਾਨ ਬਣਾਉਣਾ ਚਾਹ ਰਹੇ ਨੇ ਆਪਣਾ ਕੈਰੀਅਰ ਉਹ ਕੋਸ਼ਿਸ਼ ਕਰਨ ਅੱਛਾ ਪ੍ਰੋਫਾਈਲ ਬਣਾ ਕੇ ਅੱਛੇ ਲੋਕਾਂ ਨਾਲ ਮੁਲਾਕਾਤ ਕਰਨ ਇੰਟਰਨੈਟ ਤੇ ਮੈਂ ਦੇਖਦਾ ਕਿਈ ਵਾਰੀ ਬਹੁਤ ਬੰਦੇ ਬਹੁਤ ਭੰਡੀ ਕਰਦੇ ਆ ਜਾਂ ਤਾਂ ਉਹ ਸਫਲ ਹੋ ਜਾਂਦੇ ਆ ਜਾਂ ਤਾਂ ਕਰਦੇ ਆ ਜਾਂ ਫਿਰ ਉਹਨਾਂ ਦੀ ਹਰਕਤਾਂ ਐ ਇਸ ਕਦਰ ਹੋਣੀ ਐ ਕਿ ਉਹ ਆਊਟ ਹੋ ਜਾਂਦੇ ਆ ਨਹੀਂ ਤਾਂ ਕਿਸੇ ਵੀ ਕਿਤੇ ਜੇ ਤੁਸੀਂ ਅੱਛਾ ਕੰਮ ਜਾਣਦੇ ਹੋ ਜਾਂ ਕਰਦੇ ਹੋ ਜਾਂ ਤੁਸੀਂ ਇਮਾਨਦਾਰ ਤੇ ਤੁਹਾਨੂੰ ਕੰਮ ਮਿਲਦਾ ਜੇ ਤੁਹਾਡਾ ਕੰਮ ਰਿਪੀਟ ਨਹੀਂ ਹੋ ਰਿਹਾ अच्छे ਹੋਣ ਦੇ باوجود ਤਾਂ ਤੁਸੀਂ ਆਪਣੇ ਆਪ ਦਾ ਵੀ ਮੁਲਾਂਕਣ ਕਰੋ ਇੱਕ ਇੰਡਸਟਰੀ ਦੀ ਨ ਇੱਕ ਖਾਸੀਅਤ ਹੈਗੀ ਹੈ ਜਿਹੜੇ ਚੁਗਲ ਪ੍ਰਵਿਰਤੀ ਦੇ ਲੋਕ ਹੁੰਦੇ ਹਨ ਨਾ ਉਹਨਾਂ ਨੂੰ ਬਹੁਤਾ ਚਿਰ ਕੰਮ ਨਹੀਂ ਮਿਲਦਾ ਪਰ ਸਮਝ ਗਏ ਤੇ ਕੋਸ਼ਿਸ਼ ਕਰੋ ਕਿ ਜਿੱਥੇ ਕੰਮ ਕਰ ਲਿਆ ਜਿੱਥੇ ਗੱਲ ਕਰ ਲਈ ਜਾਂ ਸੁਣ ਲਈ ਉਹਨੂੰ ਉੱਥੇ ਛੱਡ ਦਿਓ ਕਿਉਂਕਿ ਇਹ ਨਾ ਟ੍ਰੈਵਲ ਕਰਦੀਏ ਕਰ ਤੁਸੀਂ ਕੁਝ ਵੀ ਬੋਲੋਗੇ ਕਦੇ ਨਾ ਕਦੇ ਇੱਕ ਦੂਜੇ ਨੂੰ ਖਬਰ ਹੋ ਜਾਂਦੀ ਹੈ ਸੋ ਇਹ ਹੋ ਨਹੀਂ ਸਕਦਾ ਕਿ ਅچھے ਆਰਟਿਸਟ ਨੂੰ ਕੰਮ ਨਾ ਮਿਲੇ ਮੈਂ ਨਹੀਂ ਮੰਨਦਾ ਅਸੀਂ ਪਹਿਲਾਂ ਹਾਸ਼ਿਰ ਬਣਾਏ ਸੀ ਤੇ ਮੈਂ ਉਹਦੇ ਚ ਕਿੰਨੇ ਬੰਦੇ ਨੂੰ ਕੰਮ ਦਿੱਤਾ ਸਾਰੇ ਨਵੇਂ ਸੀ ਫਿਰ ਹਾਸ਼ਿਰ ਤੋਂ ਬਾਅਦ ਇੱਕ ਕਮਾਈ ਉਹਦੇ ਚ ਕੋਈ ਰਿਪੀਟ ਸੀ ਸਾਰੇ ਨਵੇਂ ਸੀ ਫਿਰ ਦੇਸੀ ਰੋਮੀਓ ਫਿਰ ਹਿਟਲਰ ਸਾਰਿਆਂ ਚ ਨਵੇਂ ਬਾਅਦ ਚ ਫਿਰ ਅਲੱਗ ਬਣਜਾਰਾ ਚ ਅਲੱਗ ਇਸ ਫਿਲਮ ਚ ਫਿਰ ਸਾਰੇ ਅਲੱਗ ਸੋ ਕੋਸ਼ਿਸ਼ ਇਹ ਹੈ ਵੀ ਨਵੇਂ ਬੱਚਿਆਂ ਨੂੰ ਪਹਿਲੇ ਤਾਂ ਆਪ ਦੇ ਆਪ ਨੂੰ ਸੱਚੀ ਸੂਚੀ ਉਹਦੇ ਚ ਢਾਲ ਲਓ ਔਰ ਹਾਰਡ ਵਰਕ ਕਰੋ ਕੋਈ ਵੀ ਅੱਛਾ ਆਰਟਿਸਟ ਤੁਹਾਡੀ ਨਜ਼ਰ ਚਾਹੇ ਜਾਂ ਤੁਹਾਨੂੰ ਜਾਣਦਾ ਤੁਹਾਨੂੰ ਲੱਗਦਾ ਹੈ ਕਿ ਕਿਸੇ ਰੋਲ ਦੇ ਕਾਬਿਲ ਹੈ ਜਦੋਂ ਵੀ ਅਸੀਂ ਕੋਈ ਫਿਲਮ ਬਣਾਵਾਂਗੇ ਸਾਨੂੰ ਜ਼ਰੂਰ ਮਣਾ ਦਿਓ ਅੱਛੇ ਆਰਟਿਸਟ ਵਾਲੇ ਦਰਵਾਜ਼ੇ ਖੋਲ੍ਹਿਆ ਕੋਈ ਲੜਕਾ ਜਾਂ ਲੜਕੀ ਰਾਤ ਰਾਤ ਮਸ਼ਹੂਰ ਹੋਣਾ ਚਾਹਵੇ ਕੋਈ ਸ਼ਾਰਟਕਟ ਨਾਲ ਰਾਤੋ ਰਾਤ ਤਾਂ ਪਤਾ ਨਹੀਂ ਫਿਰ ਚਿੱਟਾ ਛਾਕ ਲਓ ਫਿਰ ਉਹ ਮਸ਼ਹੂਰ ਹੋ ਮਸ਼ਹੂਰ ਹੈ ਰਾਤੋ ਰਾਤ ਦੇਖੋ ਬੱਚੇ ਸਿੰਘ ਸਾਹਿਬ ਰਾਤੋ ਰਾਤ ਲਾ ਕੋਈ ਨਹੀਂ ਹੁੰਦਾ ਹਾਂ ਉਹ ਬਲਬੁਲਾ ਹੁੰਦਾ ਜੀ ਇਹ ਜਦੋਂ ਤੁਹਾਨੂੰ ਲੱਗਦਾ ਅਚਨ ਕਿਸੇ ਦਾ ਗੀਤ ਚੱਲ ਜਾਂਦਾ ਕਈ ਵਾਰੀ ਕਈ ਬੱਚਿਆਂ ਦਾ ਅੱਜ ਦੇ ਅਜੋਕੇ ਯੁੱਗ ਵਿੱਚ ਕਈ ਚੀਜ਼ਾਂ ਇਸ ਤਰ੍ਹਾਂ ਸੰਭ ਹੋ ਮੈਂ ਤੁਹਾਡਾ ਵੀ ਖਿਆਲ ਆ ਚਾਹੇ ਕਿ ਬਿਨਾਂ ਰਿਆਜ਼ ਤੋਂ ਬਿਨਾਂ ਮਿਹਨਤ ਤੋਂ ਕੋਈ ਵਾਰੀ ਇਸ ਤਰ੍ਹਾਂ ਦੀ ਚੀਜ਼ ਚੱਲ ਜਾਂਦੀ ਜਿਹੜੀ ਥੋੜੀ ਜਿਹੀ ਵਾਲੈਂਟ ਹੁੰਦੀ ਹੈ ਜਿਹੜੀ ਜਿਹਦੇ ਚ ਇੱਕ ਦੂਜੇ ਨੂੰ ਉਸ ਤਰ੍ਹਾਂ ਦੀ ਲੈਂਗੁਏਜ ਹੁੰਦੀ ਹੈ ਚੈਲੰਜ ਹੁੰਦਾ ਬਟ ਮੈਨੂੰ ਲੱਗਦਾ ਕਿ ਜੇ ਤੁਸੀਂ ਕੋਈ ਚੰਗਾ ਮਕਾਮ ਪਾਉਣਾ ਜ਼ਿੰਦਗੀ ਚ ਫਿਰਦੌਸ ਲਈ ਸਬਰ ਤੇ ਸੰਜਮ ਬਹੁਤ ਜ਼ਰੂਰੀ ਹੈ। ਔਰ ਕੋਸ਼ਿਸ਼ ਕਰੋ ਵੀ ਰਾਤੋ ਰਾਤ ਜਗਾ ਨਾ ਆਪਣੀ ਮਿਹਨਤ ਜਾਰੀ ਰੱਖੋ। ਹਾਂ ਉਹ ਕਈ ਵਾਰੀ ਇਹ ਹੋ ਜਾਂਦਾ ਤੁਹਾਡੀ ਨਿਗਾ ਚ ਕਈ ਵਾਰੀ ਕਈ ਬੰਦੇ ਨੇ ਹੁੰਦੇ ਬਟ ਉਹ ਬਹੁਤ ਦੇਰ ਤੋਂ ਕੰਮ ਕਰ ਰਹੇ ਹਾਂ।